ਚੱਲ ਮੈਂ ਨਾ ਬੈਠੀ ਬੈਠੀ ਕੱਪੜਿਆਂ ਨੂੰ ਤਹਿ ਲਾ ਦਾਂ। ਆਏ, ਸੁੱਖ ਨੇ ਤੇ ਰਸੋਈ ਦਾ ਕਰ ਲਿਆ ਸਾਰਾ ਕੰਮ ਤੇ ਨਿਬੜ ਗਿਆ ਵਾ। ਚੱਲ ਉਹਨੇ ਉੱਧਰ ਦਾ ਨਿਬੇੜਤਾ ਵਾ ਤੇ ਮੈਂ ਨਾ ਕੱਪੜਿਆਂ ਦਾ ਕਰਦਾ ਇਹਨਾਂ ਦਾ, ਖਿਲਰੇ ਬੁਰੇ ਲੱਗਦੇ ਆ, ਧੋਤੇ ਹੀ ਉਹਦੇ, ਇਹਨਾਂ ਨੂੰ ਮੈਂ ਜੋੜ ਕੇ ਤੇ ਰੱਖਦਾ। ਆ ਗਿਆ ਵਾ ਨੈਸ਼। ਹੈ ਤੇ ਮੇਰਾ ਪੁੱਤ ਵਾ, ਗਾਲ ਕੱਢਣ ਨੂੰ ਜੀ ਨਹੀਂ ਕਰਦਾ, ਪਰ ਕੰਮ ਨਹੀਂ ਚੰਗੇ ਕਰਦਾ। ਹੈਂ, ਸੁੱਖ ਵਾ ਤੇ ਉਹਦੇ ਨਾਲ ਹੁਣ ਇਹਨੇ ਲੜਨਾ ਸ਼ੁਰੂ ਕਰ ਦੇਣਾ ਵਾ। ਹੈ ਨੂੰਹ ਮੇਰੀ ਚੰਗੀ ਆ, ਪਰ ਪੁੱਤ ਮੇਰਾ ਬਹੁਤ ਨਿਕੰਮਾ ਵਾ। ਹੈਂ, ਇੰਨਾ ਸ਼ੁਕਰ ਕਰਦੀ ਆ ਕਿ ਮੈਨੂੰ ਨੂੰਹ ਚੰਗੀ ਮਿਲ ਗਈ ਆ। ਆਹ, ਜੋ ਵੀ ਇਹੋ ਜਿਹੀ ਹੁੰਦੀ ਤੇ ਮੇਰਾ ਕੀ ਬਣਦਾ। ਆਹ, ਉਹ ਕਰਮਾਂ ਵਾਲੀ ਆ, ਕਿਤੇ ਸੀ ਨਹੀਂ ਕਰਦੀ ਕੰਮ ਕਰਦੀ। ਇਹ ਇਹ ਵਿਹਲਾ ਵਲੱਕ ਫਿਰ ਤੁਰ ਕੇ ਤੇ ਆ ਜਾਂਦਾ ਈ ਘਰ ਨੂੰ। ਆਹ, ਕਿਤੇ ਕਰਮਾਂ ਵਾਲੇ ਜਿਨ੍ਹਾਂ ਨੂੰ ਔਲਾਦ ਰੱਬ ਚੰਗੀ ਦੇ ਦਿੰਦਾ, ਔਲਾਦ ਵੀ ਰੱਬ ਨੇ ਨਿਕੰਮੀ ਦੇ ਛੱਡੀ ਆ।
ਭਾਂਡੇ ਨਾ ਬਾਅਦ ਚ ਹੀ ਧੋਣੀ, ਪਹਿਲਾਂ ਸਾਬੀ ਨੇ ਰੋਟੀ ਪੁੱਛ ਲਾਂ ਤੇ ਗਏ ਨੇ। ਅੱਜ ਮਾਂਜੇ ਗਲਾਸ ਇਹ ਦੋ ਧੋਣਾ। ਆ ਗਏ ਜੇ?
ਹੋਰ ਨਾਮ ਨਾ ਬਾਹਰ ਹੀ ਨਹੀਂ ਨਾ ਕਿਤੇ।
ਆ ਤੇ ਨਹੀਂ ਮੈਂ ਗਿਆ, ਗਏ ਕਿੱਥੇ ਸੀ ਤੁਸੀਂ?
ਯਾਰ ਜਿੱਥੇ ਮਰਜੀ ਜਾਣਾ, ਤੈਨੂੰ ਉਹਦੇ ਨਾਲ ਕੀ ਮਤਲਬ ਆ? ਕੀ ਤੂੰ ਬਕਵਾਸ ਕਰਨ ਲੱਗ ਪੈਣੀ ਆ ਘੜੀ ਮੁੜੀ ਆਣ ਕੇ ਮੇਰੇ ਨਾਲ ਐਵੇਂ ਹੀ?
ਮੈਂ ਤੇ ਉਦਾਂ ਹੀ ਤੁਹਾਨੂੰ ਪੁੱਛਿਆ ਵੀ ਕਿੱਥੇ ਚਲ ਗਏ ਸੀ।
ਤੂੰ ਪੁੱਛਿਆ ਵੀ ਕਿਉਂ? ਕੀ ਮਤਲਬ ਪੁੱਛਣ ਦਾ? ਹਰ ਗੱਲ ਪੁੱਛਣੀ ਹੁੰਦੀ ਆ?
ਤੇ ਤੁਹਾਨੂੰ ਹੀ ਪੁੱਛਣਾ, ਹੋਰ ਕਿਹਨੂੰ ਪੁੱਛਣਾ ਮੈਂ?
ਮੈਨੂੰ ਨਹੀਂ ਪੁੱਛਣਾ, ਜਾਂ ਆਪਣਾ ਕੰਮ ਕਰ ਜਾ ਕੇ।
ਤੇ ਕੰਮ ਹੀ ਕਰਦੀ ਆਈ, ਹੋਰ ਮੈਂ ਕੀ ਕਰਦੀ ਆਈ ਆ?
ਹੁਣ ਹੋਰ ਕੋਈ ਕੰਮ ਨਹੀਂ ਹੈਗਾ?
ਹੈਗਾ, ਭਾਂਡੇ ਮਾਂਜਣ ਵਾਲੇ ਪਏ ਆ।
ਆ ਤੇ ਜਾ ਫਿਰ ਕਰੋ ਕੰਮ ਜਾ ਕੇ। ਆਣ ਕੇ ਮੇਰੇ ਲਾਗੇ ਬਹਿ ਗਈ ਆ ਪੁੱਛ ਗਿੱਛ ਕਰਨ ਨੂੰ।
ਤੁਹਾਨੂੰ ਗੁੱਸਾ ਕਾਹਦਾ ਚੜਿਆ ਰਹਿੰਦਾ ਵਾ ਮੇਰੇ ਤੇ? ਮੈਂ ਤਾਂ ਤੁਹਾਨੂੰ ਕੁਛ ਕਹਿੰਦੀ ਵੀ ਨਹੀਂ ਆ।
ਮੇਰਾ ਤੈਨੂੰ ਬੜੇ ਵਾਰੀ ਕਿਹਾ ਵੀ ਇਦਾਂ ਦਾ ਹੀ ਸੁਭਾਅ, ਇਦਾਂ ਦਾ ਹੀ ਸੁਭਾਅ। ਰੋਜ਼-ਰੋਜ਼ ਤੈਨੂੰ ਇਹੋ ਗੱਲ ਹੀ ਕਹਾਂ ਕਿਆ ਕਰਾਂ, ਤੇ ਰੋਜ਼ ਦਾ ਹੀ ਤੇਰਾ ਕੰਮ ਹੋ ਗਿਆ ਵਾ ਝੜਕਾਂ ਖਾਣ ਦਾ।
ਪਹਿਲਾਂ ਪਹਿਲਾਂ ਤਾਂ ਨਹੀਂ ਇਦਾਂ ਦਾ ਸੁਭਾਅ, ਹੁਣ ਹੀ ਬਦਲ ਗਿਆ ਵਾ।
ਪਤਾ ਨਹੀਂ ਮੈਨੂੰ ਫਿਰ। ਜਾ ਕੀ ਫੋਨ ਨਾਲ ਵੇਖੀ ਜਾਣ ਡਈ ਆ, ਫੋਨ 'ਚ ਕੀ ਆ?
ਜੇ ਤੁਹਾਨੂੰ ਮੈਂ ਪੁੱਛਾਂ ਵੀ ਨਾ ਕੋਈ ਗੱਲ, ਤੁਸੀਂ ਤੇ ਸਿੱਧੇ ਮੂੰਹ ਮੈਨੂੰ ਗੱਲ ਦੱਸਦੇ ਹੀ ਨਹੀਂ ਆ ਕੋਈ। ਤੇ ਮੈਂ ਕਿਹਨੂੰ ਕਵਾਵਾਂ ਫਿਰ? ਤੁਹਾਨੂੰ ਹੀ ਬੁਲਾਉਣਾ ਵਾ, ਹੋਰ ਕਿਹਨੂੰ ਬੁਲਾਵਾਂ?
ਕੋਈ ਨਹੀਂ, ਠੀਕ ਆ। ਹੂੰ, ਕਿੰਨੇ ਵਾਰੀ ਇਹਨੂੰ ਮੈਂ ਆਖਿਆ ਵੀ ਮੇਰੇ ਲਾਗੇ ਆਣ ਕੇ ਨਾ ਪੁੱਛਾਂ ਗਿੱਛਾਂ ਕਰਿਆ ਕਰ, ਸਾਰੀਆਂ ਗੱਲਾਂ ਨਾ ਪਤਾ ਕਰਨ ਨੂੰ ਕਿੱਦਾਂ ਆਣ ਕੇ ਸਰਾਣੇ ਬਹਿ ਜਾਂਦੀ ਆ ਵੀ ਤੈਨੂੰ ਹਰ ਗੱਲ ਦੱਸਾਂ, ਹਰ ਕੰਮ ਪੁੱਛ ਕੇ ਕਰਾਂ, ਹਰ ਕੰਮ ਦੱਸ ਕੇ ਕਰਾਂ। ਇਦਾਂ ਨਹੀਂ ਇਹਨੇ ਸੂਤਰ ਆਉਣਾ, ਇਹਦਾ ਨਾ ਕੋਈ ਨਾ ਕੋਈ ਹਿਸਾਬ ਕਿਤਾਬ ਲਾਉਣਾ ਪੈਣਾ, ਜਾਂ ਤੇ ਇੱਕ ਵਾਰੀ ਇਹਦਾ ਇਲਾਜ ਕਰਾਂ ਨਾ, ਫੇਰ ਇਹਨੂੰ ਪਤਾ ਲੱਗੇ।
ਇਹ ਪਤਾ ਨਹੀਂ ਬਾਹਰੋਂ ਕਿਹੜੇ ਭੂੰਡ ਲੜਾ ਕੇ ਆ ਜਾਂਦਾ, ਆਉਂਦਾ ਹੀ ਮੱਚਣ ਲੱਗ ਪੈਂਦਾ ਵਾ। ਦੱਸ ਉਹਨੇ ਪੁੱਛ ਹੀ ਲਿਆ, ਇਹਨੂੰ ਕਿਹੜੀ ਇੱਥੇ ਗੋਲੀ ਮਾਰਤੀ ਉਹ। ਇਹਨਾਂ ਹੀ ਪੁੱਛਿਆ ਵੀ ਕਿੱਥੇ ਰਿਹਾ, ਕਿੱਥੋਂ ਆਇਆ ਵਾ। ਹੈਂ, ਇਹਦੀ ਜਨਾਨੀ ਆ, ਉਹਨੇ ਨੀ ਪੁੱਛਣਾ ਤੇ ਕਿੰਨੇ ਪੁੱਛਣਾ? ਚੱਤੋ ਪੈਰ ਅੱਗ 'ਚ ਵਲੇਟਿਆ ਰਹਿੰਦਾ ਵਾ ਇਹ, ਕਦੀ ਚੱਜ ਨਾਲ ਉਹਦੇ ਨਾਲ ਗੱਲ ਨਹੀਂ ਇਹਨੇ ਕੀਤੀ ਹੈਗੀ। ਮੂੰਹ ਵੇ ਚੁੱਕ ਚੁੱਕ ਵੇਂਦੀ ਰਹਿੰਦੀ, ਕਦੋਂ ਘਰ ਆਵੇ, ਕਦੋਂ ਘਰ ਆਵੇ। ਇਹ ਸੜੇ ਮੱਥੇ ਵਾਲਾ ਉਹਨੂੰ ਸਿੱਧੇ ਕੁੰਦਾ ਹੀ ਨਹੀਂ ਮੂੰਹ ਕਿਤੇ। ਹਾਂ, ਆਵਾਜ਼ ਮਾਰਦੀ ਉਹਨੂੰ ਵੀ ਇੱਧਰ ਹੀ ਆ ਜਾ ਸੁੱਖ, ਇੱਧਰ ਹੀ ਆ ਜਾ,
ਹਾਂਜੀ ਮੰਮੀ। ਹਾਂਜੀ ਮੰਮੀ।
ਆ ਜਾ, ਬਹਿ ਜਾ ਇੱਥੇ। ਹਾਂ, ਨਾ ਛੇੜਿਆ ਕਰ ਛੇਟ ਨੂੰ, ਚੰਗਾ?
ਕੀ ਹੋਇਆ?
ਹਾਂ,
ਮੰਮੀ ਹੁਣ ਤੇ ਮੈਂ ਕੁਛ ਕਿਹਾ ਵੀ ਨਹੀਂ, ਬਸ ਇੰਨਾ ਹੀ ਪੁੱਛਿਆ ਵੀ ਕਿੱਥੇ ਗਏ ਸੀ।
ਚੱਲ ਨਾ, ਜੇ ਸਿੱਧੇ ਮੂੰਹ ਨਹੀਂ ਨਾ ਬੋਲਦਾ ਹੁੰਦਾ ਤੈਨੂੰ ਨਾ ਕਵਾਇਆ ਕਰ।
ਤੇ ਮੰਮੀ ਫਿਰ ਮੈਂ ਕਿਹਨੂੰ ਕਵਾਵਾਂ?
ਹਾਂ, ਤੂੰ ਮੇਰੇ ਲਾਗੇ ਬਹਿ ਜਾ ਕਰ ਘੜੀ, ਮੇਰੇ ਨਾਲ ਦੁੱਖ ਸੁੱਖ ਕਰ ਲਿਆ ਕਰ। ਹਾਂ,
ਤੁਹਾਡੇ ਨਾਲ ਤੇ ਕਰਦੀ ਆ ਹੁਣ ਮੰਮੀ, ਮੇਰਾ ਫਰਜ਼ ਤੇ ਹੈਗਾ ਹੀ ਇਹਨਾਂ ਨੂੰ ਪੁੱਛਣ ਦਾ ਵੀ ਕਿੱਥੇ ਗਏ, ਕਿੱਥੋਂ ਆਏ, ਕਿੱਥੇ ਨਹੀਂ।
ਫਰਜ਼ ਤੇ ਤੇਰਾ ਹੈਗਾ ਵਾ, ਉਹ ਮੈਂ ਮੰਨਨੀ ਤੇਰੀ ਗੱਲ, ਪਰ ਇਹਨੂੰ ਨਾ ਹੀ ਛੇੜਿਆ ਕਰ। ਚੰਗਾ ਭਲਾ ਹੀ, ਕੀ ਪਤਾ ਇਹਨੂੰ ਕੀ ਹੋ ਗਿਆ ਮੈਨੂੰ ਝੂਠ ਨੂੰ, ਚੰਗਾ ਭਲਾ ਹੀ। ਚੱਲ ਸਬਰ ਰੱਖ, ਕੋਈ ਗੱਲ ਨਹੀਂ।
ਹਜੇ ਤੱਕ ਤੇ ਮੰਮੀ ਸਬਰ ਹੀ ਰੱਖਿਆ ਵਾ, ਜਿੱਦਣ ਫਿਰ ਮੇਰਾ ਸਬਰ ਟੁੱਟ ਗਿਆ ਤੇ ਫਿਰ ਇੱਕ ਨਾ ਇੱਕ ਦਿਨ ਤੇ ਮੰਮੀ ਟੁੱਟਣਾ ਹੀ ਆ ਫਿਰ।
ਨਾ ਧੀਏ, ਸਬਰ ਰੱਖ, ਪਰਮਾਤਮਾ ਗਾੜੀ ਹੱਥ ਜੋੜਿਆ ਕਰ, ਆਪੇ ਉਹਨੇ ਹੀ ਸਿਦਕ ਦੇਣਾ ਵਾ।
ਸਭ ਤੋਂ ਵੱਡਾ ਔਰਤ ਵਿੱਚ ਹੀ ਸਬਰ ਵਾ।
ਮੰਮੀ ਤੁਹਾਡੇ ਕਰਕੇ ਤੇ ਮੈਂ ਇੱਥੇ ਬੈਠੀ ਵੀ ਚੱਲ ਤੁਸੀਂ ਨਹੀਂ ਮੈਨੂੰ ਕੋਈ ਮਾੜੀ ਚੰਗੀ ਕਹਿੰਦੇ, ਤੇ ਸਾਬੀ ਤਾਂ ਮੈਨੂੰ ਸਿੱਧੇ ਮੂੰਹ ਬੁਲਾਉਂਦੇ ਹੀ ਨਹੀਂ ਆ ਤੇ।
ਹਾਂ, ਕੋਈ ਨਹੀਂ, ਆਪੇ ਬੁਲਾਊਗਾ, ਆਪੇ ਬੁਲਾਊਗਾ, ਕੋਈ ਨਹੀਂ। ਸਿਦਕਾਂ ਦੇ ਬੇੜੇ ਪਾਰ ਹੁੰਦੇ ਹੁੰਦੇ ਆ।
ਜੇ ਕੋਈ ਗੱਲ ਪੁੱਛਦੀ ਮੰਮੀ ਉਲਟਾ ਹਰ ਗੱਲ ਤੇ ਮੈਨੂੰ ਇੱਕੋ ਗੱਲ ਕਹੀ ਜਾਣੀ, ਬਕਵਾਸ ਕਰਦੀ, ਬਕਵਾਸ ਨਾ ਕਰ।
ਹਾਂ, ਤੂੰ ਇਹਨੂੰ ਬਹੁਤਾ ਬੁਲਾਇਆ ਹੀ ਨਾ ਕਰ, ਵੇਖੀ ਜਿੱਦਣ ਤੂੰ ਨਾ ਬਹੁਤਾ ਬੁਲਾਇਆ ਨਾ, ਇਹਨੇ ਆਪੇ ਸਿੱਧਾ ਹੋ ਜਾਣਾ ਵਾ। ਤੂੰ ਜ਼ਿਆਦਾ ਇਹਨੂੰ ਮੁੱਚ-ਮੁੱਚ ਕਰਦੀ, ਜ਼ਿਆਦਾ ਹੀ ਸਿਰ ਤੇ ਚੜਦਾ ਵਾ ਇਹ।
ਮੰਮੀ ਉਹਨਾਂ ਨੂੰ ਨਹੀਂ ਕੋਈ ਫਰਕ ਪੈਂਦਾ ਮੈਂ ਬੁਲਾਵਾਂ ਚਾਹੇ ਨਾ ਬੁਲਾਵਾਂ, ਨਾ ਬੁਲਾਵਾਂ ਉਹਨਾਂ ਤਾਂ ਸਗੋਂ ਹੀ ਖੁਸ਼ ਹੋਣਾ ਵਾ ਵੀ ਨਹੀਂ ਬੁਲਾਉਂਦੀ। ਤੇ ਕਹਿੰਦੇ ਮੇਰੇ ਸਾਹਮਣੇ ਨਾ ਆਇਆ ਕਰ, ਮੈਨੂੰ ਆਪਣਾ ਮੂੰਹ ਹੀ ਨਾ ਵਿਖਾ, ਮੈਨੂੰ ਨੀ ਤੇਰਾ ਇਹ ਮੂੰਹ ਵੇਖਣਾ ਨੀ ਚੰਗਾ ਲੱਗਦਾ।
ਆਹੋ, ਇਹਨੂੰ ਬਾਹਰ ਲੋਕਾਂ ਦੇ ਮੂੰਹ ਚੰਗੇ ਲੱਗਦੇ ਆ ਨਾ, ਇਹਨੂੰ ਘਰ ਦੇ ਮੂੰਹ ਚੰਗੇ ਨਹੀਂ ਲੱਗਦੇ ਹੈਗੇ। ਕੋਈ ਗੱਲ ਨਹੀਂ, ਤੂੰ ਨਾ ਧਿਆਨ ਦਿਆ ਕਰ। ਤੂੰ ਜਿਹੜੀ ਗੱਲ
ਮੈਂ ਤੇ ਮੰਮੀ ਆਪਣੇ ਕਦੀ ਪਿੱਛੇ ਵੀ ਨਹੀਂ ਦੱਸਿਆ।
ਕੋਈ ਨਹੀਂ, ਤੂੰ ਮੇਰੇ ਨਾਲ ਗੱਲ ਕਰਿਆ ਕਰ, ਜਿਹੜੀ ਕਰਨੀ, ਜਿਸ ਚੀਜ਼ ਦੀ ਲੋੜ ਹੁੰਦੀ ਹੈ ਨਾ, ਤੂੰ ਮੇਰੇ ਕੋਲ ਮੰਗਿਆ ਕਰ।
ਪਰ ਉਹਨਾਂ ਨੂੰ
ਇਹਨੂੰ ਤੂੰ ਕਹਿ ਹੀ ਨਾ ਕਰ ਕੁਛ ਵੀ।
ਮੰਮੀ ਤਾਂ ਹੀ ਤੇ ਮੈਂ ਤੁਹਾਨੂੰ ਹੀ ਦੱਸਦੀ ਹਾਂ ਸਾਰਾ ਕੁਝ, ਕਹਿੰਦੀ ਵੀ ਨਹੀਂ, ਬਸ ਚੱਲ ਬੰਦਾ ਬੋਲ ਹੀ ਪਏ, ਮੈਂ ਤੇ ਕਦੀ ਕੋਈ ਚੀਜ਼ ਵੀ ਨਹੀਂ ਮੰਗਦੀ।
ਹਾਂ, ਹੋਰ ਬੰਦੇ ਦੇ ਨਾਲ ਤੇ ਜਨਾਨੀ ਦਾ ਹੁੰਦਾ ਵਾ।
ਮੈਂ ਇੰਨਾ ਹੀ ਪੁੱਛਿਆ ਕਿੱਥੇ ਗਏ ਸੀ, ਇਹ ਤੋਂ ਹੀ ਮੰਮੀ ਮੈਨੂੰ ਕਹਿਰਾਂ ਦੀਆਂ ਗੱਲਾਂ ਸੁਣਾਤੀਆਂ।
ਆਹੋ, ਬੜੀ ਕਮਾਈ ਕਰਦਾ ਆਇਆ ਸੀ ਨਾ ਇਹ, ਜਿਹੜਾ ਗੱਲਾਂ ਸੁਣਾਉਂਦਾ ਵਾ ਇਹ। ਹਾਂ,
ਚਲੋ ਕੋਈ ਨਹੀਂ ਮੰਮੀ, ਮੇਰੀ ਕਿਸਮਤ 'ਚ ਹੀ ਇਹ ਸਭ ਲਿਖਿਆ ਹੋਊਗਾ।
ਨਹੀਂ ਕੋਈ ਗੱਲ ਨਹੀਂ, ਸਬਰ ਰੱਖ। ਪਾਰੀ ਸਾਲੀ ਰੂੜੀ ਦੀ ਸੁਣੀ ਜਾਂਦੀ, ਤੇਰੀ ਕਿਉਂ ਨਾ ਸੁਣੀ ਜਾਊਗੀ?
ਮੇਰੀ ਨਹੀਂ ਮੰਮੀ ਸੁਣੀ ਜਾਣੀ ਇੱਥੇ।
ਨਹੀਂ, ਕੋਈ ਸੁਣੀ ਜਾਣੀ ਮੇਰੇ।
ਸਾਰਾ ਕੁਛ ਮੰਮੀ ਮਹਾਰਾਜ ਤੇ ਦਿੱਤਾ ਹੈਗਾ, ਘਰ 'ਚ ਕਿਸੇ ਰਿਜ਼ਕ ਦੀ ਨਹੀਂ ਘਾਟ, ਕਿਸੇ ਚੀਜ਼ ਦੀ ਨਹੀਂ ਘਾਟ, ਸਿਰਫ ਮੰਮੀ ਇਹ ਚੱਜ ਸਵਾਦ ਨਾਲ ਬੋਲਣ ਤੇ ਸਾਰਾ ਕੁਛ ਸਹੀ ਆ।
ਇਹੋ ਤੇ ਇਹਦੀ ਕਰਤੂਤ ਮਾੜੀ ਆ। ਬਥੇਰਾ ਸਮਝਾਉਣੀ ਪਰ ਉਹ ਗੱਲ ਨੂੰ ਲੈਂਦਾ ਹੀ ਨਹੀਂਗਾ। ਇਹਦੇ ਤੇ ਕਿਤੇ ਸਿਰ ਤੇ ਜੂੰ ਨਹੀਂ ਸਰਕਦੀ ਕਿ ਮੈਨੂੰ ਮਾਂ ਕੀ ਕਹਿੰਦੀ ਆ।
ਪਤਾ ਨਹੀਂ ਮੰਮੀ ਮੇਰੇ ਨਾਲ ਹੀ ਕਿਉਂ ਏਦਾਂ ਕਰਦੇ, ਮੈਂ ਕਿਹੜਾ ਕੁਛ ਕਿਹਾ ਵਾ ਜਾਂ ਕੋਈ ਗੱਲ ਗਲਤ ਕਹੀ ਹੈ ਜਾਂ ਕੁਛ ਵੀ, ਸਿਰਫ ਪੁੱਛਣ ਵਿੱਚ ਹੀ ਮੰਮੀ ਉਹ ਮੈਨੂੰ ਵੱਧ ਘੱਟ ਗੱਲਾਂ ਸੁਣਾ ਦਿੰਦੇ ਆ।
ਇਹ ਜਿਹੜੀਆਂ ਬਾਹਰ ਦੀਆਂ ਢਾਣੀਆਂ ਵਾ ਨਾ ਇਹਦੀਆਂ, ਇਹ ਨਹੀਂ ਇਹਦੀਆਂ ਚੰਗੀਆਂ। ਇਹ ਬਾਹਰ ਦੀਆਂ ਢਾਣੀਆਂ 'ਚ ਹਟੂਗਾ ਤਾਂ ਫੇਰ ਹੀ ਠੀਕ ਹੋਣਾ ਇਹਨੇ। ਇਹ ਫਿਰ ਤੂੰ ਹੋਇਆ ਬਹੁਤਾ।
ਚੱਲ ਤੁਸੀਂ ਬਹਿ ਜਾਓ, ਭਾਂਡੇ ਮਾਂਜਣ ਵਾਲੇ ਪਏ, ਮੈਂ ਦੋ ਮਾਂਜ ਆਵਾਂ। ਕੰਮ 'ਚ ਰੁੱਝੀ ਰਹੂੰਗੀ ਫਿਰ ਮੇਰਾ ਧਿਆਨ ਨਹੀਂ ਇੱਧਰ ਉੱਧਰ, ਮੈਂ ਵੀ ਵਿਹਲੀ ਬੈਠੀ ਹੋਵਾਂ ਤੇ ਫਿਰ ਮੇਰੇ ਵੀ ਦਿਮਾਗ ਤੇ ਬੋਝ ਪੈਂਦਾ, ਇੱਕੋ ਹੀ ਗੱਲ ਦਿਮਾਗ 'ਚ ਆਈ ਜਾਂਦੀ ਹੈ।
ਨਹੀਂ ਨਹੀਂ, ਦਿਮਾਗ ਤੇ ਬੋਝ ਨਹੀਂਗਾ ਪਾਉਣਾ ਹੈਗਾ। ਦਿਮਾਗ ਤੇ ਇੱਕ ਵਾਰ ਬੋਝ ਪੈ ਜੇ, ਮੁੜ ਕੇ ਛੇਤੀ ਲੱਥਦੇ ਨਹੀਂਗੇ। ਇਹ ਤਾਂ ਠੀਕ ਹੋ ਜੂ ਤੇ ਦਿਮਾਗ ਕਿੱਦਾਂ ਠੀਕ ਕਰਨਾ ਆਪਾਂ? ਇਹ ਬੋਝ ਨਹੀਂ ਲੈ ਕੇ ਬਹਿ- ਬਹਿਣਾ ਹੈਗਾ।
ਚਲੋ ਕੋਈ ਨਹੀਂ ਬਾਊ ਤੁਸੀਂ ਮੰਮੀ, ਮੈਂ ਭਾਂਡੇ ਮਾਂਜਣਾ, ਭਾਂਡੇ ਮਾਂਜਣ ਵਾਲੇ ਪਏ ਆ।
ਆਹ ਚੱਲ ਠੀਕ ਆ, ਐਵੇਂ ਨਾ ਹੁਣ ਸੋਚੀ ਚੰਗਾ।
ਅੱਛਾ, ਠੀਕ ਆ ਠੀਕ ਆ। ਉਹ ਆਹੋ, ਕੋਈ ਗੱਲ ਨਹੀਂ, ਤੂੰ ਦੱਸ ਦੀ। ਠੀਕ ਆ।
ਚੱਲ ਠੀਕ ਆ, ਮੈਂ ਬਾਅਦ ਚ ਕਰੂੰ।
ਕੀ ਗੱਲ ਈ, ਕਿਹਦਾ ਫੋਨ ਮੈਨੂੰ ਵੇਖ ਕੇ ਕੱਟਤਾ?
ਅੱਗੇ ਭਲਾ ਕਿਹੜੀ ਗੱਲੋਂ ਮੈਂ ਤੇਰੇ ਨਾਲ ਬੋਲਿਆ ਹੈ? ਕਿਉਂ ਬੋਲਿਆ ਸੀ ਭਲਾ?
ਕਿਹੜੀ ਗੱਲੋਂ?
ਵੀ ਤੂੰ ਕਿਉਂ ਪੁੱਛਦੀ ਆ ਮੈਨੂੰ? ਹੈ
ਮੈਂ ਇਹੀ ਪੁੱਛਿਆ ਕਿਹਦਾ ਫੋਨ ਸੀ, ਮੈਨੂੰ ਵੇਖ ਕੇ ਕੱਟਤਾ।
ਯਾਰ, ਜਿਹਦਾ ਮਰਜ਼ੀ ਹੋਵੇ, ਤੈਨੂੰ ਕੀ ਲੈਣਾ ਦੇਣਾ ਵਾ?
ਮੈਂ ਰੋਟੀ ਪੁੱਛਣ ਆਈ ਸੀ ਵੀ ਖਾਣੀ ਹੈ ਕਿ ਨਹੀਂ, ਤੇ ਓਦਾਂ ਮੇਰੇ ਮੂੰਹ ਚੋਂ ਨਿਕਲ ਗਿਆ ਫੋਨ ਦਾ ਪੁੱਛ ਲਿਆ, ਮੇਰੀ ਵੀ ਨੀ ਜ਼ਬਾਨ ਰਹਿੰਦੀ।
ਹੱਦ ਹੋ ਗਈ ਐ, ਤੂੰ ਘੜੀ ਮੁੜੀ ਬਸ ਕੁਛ ਨਾ ਕੁਛ ਪੁੱਛਣਾ ਵਾ, ਕੁਛ ਨਾ ਕੁਛ ਕਾਨੂੰਨਾਂ ਕੱਢਣੀਆਂ ਵਾ, ਕੋਈ ਨਾ ਕੋਈ ਗੱਲ ਕਰਨੀ ਆ, ਮਤਲਬ ਅੱਗ ਲਾਉਣੀ ਤੂੰ ਅੱਗ,
ਕਾਹਦੀ ਅੱਗ ਲਾਈ ਹੈ ਮੈਂ?
ਵੀ ਬੰਦਾ ਸੜਿਆ ਰਵੇ। ਉਹੋ ਜਿਹਾ ਤੇਰਾ ਸੜਿਆ ਮੱਥਾ, ਉਹੋ ਜਿਹਾ ਤੂੰ ਮੇਰਾ ਕਰਤਾ।
ਸਾਬੀ, ਮੈਂ ਤੁਹਾਨੂੰ ਕੀ ਕਹਿੰਦੀ ਆ, ਮੈਨੂੰ ਤੁਸੀਂ ਇੰਨਾ ਕਿੱਦਾਂ ਬੋਲ ਲੈਂਦੇ ਜੇ? ਕੋਈ ਗੱਲ ਹੋਈ ਹੈ ਆਪਣੇ 'ਚ? ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਮੈਨੂੰ ਦੱਸੋ ਹਾਂ, ਤੁਸੀਂ ਦੱਸਦੇ ਵੀ ਨਹੀਂ ਜੇ।
ਹੋਈ ਵੀ ਹੋਊਗੀ ਤੇ ਮੈਂ ਤੇਰੇ ਕੋਲ ਮਾਫੀ ਮੰਗਾ ਹੁਣ। ਹੈ
ਮੈਂ ਆਪਣੇ ਕੋਲੋਂ ਪੁੱਛਿਆ ਕਿ ਮੇਰੇ ਕੋਲ ਹੋਈ ਗਲਤੀ ਤਾਂ ਕੋਈ ਦੱਸ ਦੋ ਹਾਂ।
ਮੈਂ ਮੰਮੀ ਨੂੰ ਦੱਸਦਾ ਵਾਂ ਨਾ ਵੀ ਮੰਮੀ ਹਰ ਗੱਲ ਤੇ ਸਵਾਲ ਜਵਾਬ ਕਰਦੀ, ਹਰ ਗੱਲ ਤੇ ਸਵਾਲ ਜਵਾਬ ਕਰਦੀ, ਇਹਨੂੰ ਥੋੜੀ ਅਕਲ ਦਓ।
ਮੈਂ ਕੀ ਸਵਾਲ ਜਵਾਬ ਕੀਤੇ ਆ?
ਬਹਿ ਕੇ ਸੋਚ ਤੂੰ ਕੀ ਕੀਤੇ ਆ ਕੀ ਨਹੀਂ।
ਹੱਦ ਹੀ ਕਰਦੇ ਆ ਵੀ। ਕੀ ਕਿਹਾ ਮੈਂ? ਬਸ ਟੁੱਟ ਟੁੱਟ ਹੀ ਪੈਂਦੇ ਰਹਿੰਦੇ ਮੈਨੂੰ। ਰੋਟੀ ਦਾ ਹੀ ਪੁੱਛਣ ਆਈ ਸੀ ਮੈਂ। ਜਦੋਂ ਇੰਨਾ ਮੈਂ ਜਿਹੜੇ ਬੰਦੇ ਦਾ ਸੋਚੋ ਅੱਗੋਂ ਜੁੱਤੀਆਂ ਹੀ ਮਾਰਦਾ ਉਹ।
ਮੰਮੀ ਤੁਸੀਂ ਇੱਥੇ ਬੈਠੇ ਰਿਹਾ ਕਰੋ ਹਨਾ।
ਹਾਂ ਦੱਸ, ਤੇ ਕਿੱਥੇ ਜਾਵਾਂ?
ਆਹ ਵੇਖ ਲਾ ਕਿੱਥੇ ਮੈਂ ਜਾਣਾ ਵਾਂ, ਕੀ ਕਰਦਾ, ਕਿਹਦਾ ਫੋਨ ਆਉਂਦਾ, ਸਾਰਾ ਕੁਝ ਮੇਰੇ ਕੋਲ ਇੱਕ ਇੱਕ ਗੱਲ ਪੁੱਛਦੀ ਆ।
ਹੂੰ ਹੂੰ
ਤੇ ਮੈਂ ਉਹਨੂੰ ਨਾ ਬਿਠਾ ਕੇ ਲਾਗੇ ਸਮਝਾ ਦੋ ਚੰਗੀ ਤਰ੍ਹਾਂ ਵੀ ਤੂੰ ਜ਼ਬਾਨ ਆਪਣੀ ਬੰਦ ਰੱਖਿਆ ਕਰ, ਨਹੀਂ ਤੇ ਮੈਂ ਜ਼ਬਾਨ ਵੱਢ ਦੇਣੀ ਉਹਦੀ।
ਹੂੰ ਨਹੀਂ, ਉਹ ਤੈਨੂੰ ਨਾ ਪੁੱਛੇ ਤੇ ਕਿਹਨੂੰ ਪੁੱਛੇ? ਤੈਨੂੰ ਵਿਖਾਲ ਕੇ ਵਿਆਹ ਕੇ ਲਿਆਂਦੀ ਕਿ ਇਦਾਂ ਲੈਣਤੀ ਸੀ?
ਮੈਨੂੰ ਨਹੀਂ ਪਤਾ ਕਿੱਦਾਂ ਲਿਆਂਦੀ ਕਿੱਦਾਂ ਨਹੀਂ, ਪਰ ਉਹਨੂੰ ਅਕਲ ਦਓ ਥੋੜੀ ਜੀ।
ਕਿਉਂ? ਜੇ ਜੇ ਤੇਰੀਆਂ ਕਰਤੂਤਾਂ ਵਾ ਨਾ, ਤੈਨੂੰ ਏਦਾਂ ਦੀ ਵੀ ਜੜਨੀ। ਕੀ ਕਮੀ ਉਹਦੇ ਵਿੱਚ? ਚੰਗੀ ਭਲੀ ਤੇ ਰੋਟੀ ਪਕਾਉਂਦੀ, ਸਾਰਾ ਕੰਮ ਕਰਦੀ, ਤੈਨੂੰ ਪੁੱਛਦੀ। ਤੈਨੂੰ ਨਾ ਪੁੱਛੇ ਤੇ ਕਿਹਨੂੰ ਪੁੱਛਣ ਜਾਵੇ ਆ?
ਮੰਮੀ ਇਹੋ ਤੁਹਾਡੀ ਹੱਲਾਸ਼ੇਰੀ ਉਹਨੂੰ।
ਕਾਹਦੀ ਹੱਲਾ ਸ਼ੇਰੀ ਆ? ਜੇ ਤੇਰੇ ਚ ਕਮੀ ਹੈਗੀ ਤਾਂ ਮੈਨੂੰ ਦੱਸ।
ਕਮੀ ਆ ਕਿ ਦਿਮਾਗ ਖਰਾਬ ਉਹਦਾ, ਸ਼ਦੈਣ ਆ ਉਹ, ਮੇਰੇ ਪੱਲੇ ਪਾਤੀ ਆ।
ਛਦੈਣ ਵਾ, ਕਮੀਆਂ ਤਾਂ ਤੇਰੇ ਚ ਵਾ ਸਾਰੀਆਂ ਝੂਠੇ।
ਉਦੋਂ ਮੈਂ ਕਹਿੰਦਾ ਮੇਰੀ ਮਰਜ਼ੀ ਨਾਲ ਵਿਆਹ ਕਰਾ ਲਓ, ਮੇਰੀ ਮਰਜ਼ੀ ਨਾਲ ਵਿਆਹ ਕਰਾਓ ਮੇਰਾ।
ਤੇ ਉਦੋਂ ਅੱਖਾਂ ਮੀਟ ਕੇ ਬੈਠਾ ਹਾਂ, ਉਦੋਂ ਕਹਿੰਦਾ ਨਹੀਂ ਮੰਮੀ ਬੜੀ ਸੋਹਣੀ ਆ, ਮਨਜ਼ੂਰ ਆ ਮੈਨੂੰ।
ਹੈ
ਉਦੋਂ ਤੈਨੂੰ ਕੀ ਲੜਿਆ ਸੀ?
ਸਾਰਿਆਂ ਨੇ ਜ਼ੋਰ ਲਾਇਆ, ਮਾਮਾ ਆ ਮਾਮਾ ਉਹ ਗੱਲ ਹੈ, ਜੇ ਕੋਈ ਮਾਸੜ ਆ ਉਹਨੇ ਉਹ ਗੱਲ ਹੈ, ਤੁਸੀਂ ਵੀ ਇੱਕੋ ਰੱਟ ਫੜੀ, ਨਹੀਂ ਆਪਣੀ ਮਰਜ਼ੀ ਨਾਲ, ਆਪਾਂ ਆਪਣੀ ਮਰਜ਼ੀ ਨਾਲ, ਦੱਸ ਕਰ ਲਓ ਹੁਣ ਆਪਣੀ ਮਰਜ਼ੀ ਨਾਲ ਤੁਸੀਂ।
ਤੇ ਤੈਨੂੰ ਪੁੱਛਿਆ ਸੀ, ਤੈਨੂੰ ਪੁੱਛਿਆ ਸੀ ਉੱਥੇ, ਤੂੰ ਕਹਿੰਦਾ ਨਹੀਂ ਠੀਕ ਵਾ, ਤੁਹਾਡੇ ਨਾਲ ਹੀ ਮੇਰੀ ਸਲਾਹ ਵਾ।
ਫੇਰ ਤਾਂ ਹੀ ਤੁਹਾਨੂੰ ਮੈਂ ਕਹਿਣ ਡਿਆ, ਜਦੋਂ ਹੁਣ ਸਾਰੇ ਮੇਰੇ ਦੁਆਲੇ ਹੋਏ ਤੇ ਫਿਰ ਮੈਂ ਕੀ ਕਹਿਣਾ,
ਹੂੰ, ਤੇਰੇ ਬਦੋ ਬਾਅਦ ਗੱਲ ਪਾਤੀ ਆ।
ਪੱਲੇ ਪਾਤੀ ਅਨਪੜ੍ਹ।
ਆਹੋ ਅਨਪੜ੍ਹ ਤੂੰ ਕਿਹੜੇ ਬਾਹਰੋਂ ਫੇਰ ਤੁਰ ਕੇ ਆ ਜੰਨਾ। ਜੇ ਤੈਨੂੰ ਮਾੜਾ ਪੁੱਛ ਹੀ ਲੈਂਦੀ ਆ, ਕੀ ਤੇਰੇ ਤੇ ਗੋਲੀ ਚਲਾ ਦਿੰਦੀ ਆ?
ਹੋਰ ਕੀ ਕਰਨ ਡਈ ਐ, ਇਹਦੇ ਪੱਲੇ ਹੀ ਇਹੋ ਆ, ਹੋਰ ਕੁਝ ਨਹੀਂ ਹੈਗਾ।
ਹਾਂ ਹੂੰ
ਵੱਡੀ ਸਿਆਣੀ।
ਅੱਜ ਕੱਲ ਲੋਕੀ ਤਰਲੇ ਲੈਂਦੇ ਫਿਰਦੇ ਆ, ਤੇ ਤੈਨੂੰ ਮਿਲ ਗਈ ਹੈ ਨਾ, ਤੇ ਤੈਨੂੰ ਰੱਖਣੀ ਨਹੀਂ ਆਉਂਦੀ।
ਕਿਉਂ, ਮੈਂ ਕਿਉਂ ਤਰਲੇ ਮਾਰੂੰਗਾ?
ਹਾਂ।
ਮੈਨੂੰ ਕੀ ਲੋੜ ਪਈ ਤਰਲੇ ਮਾਰਨ ਦੀ?
ਹੂੰ, ਤੈਨੂੰ ਕੀ ਲੋੜ ਪਈ ਆ?
ਨਾ ਨਾ, ਤੁਸੀਂ ਤੁਸੀਂ ਮੇਰਾ ਸਾਥ ਦਿਓ ਨਾ ਤੇ ਕੰਨ 'ਚ ਪਾਈ ਨਾ ਰੜਕੇ।
ਆਹੋ, ਮੈਂ ਉਹਦਾ ਤੇਰਾ ਸਾਥ ਦੇਵਾਂ? ਜੇ ਉਹ ਚ ਕੋਈ ਕਸੂਰ ਹੋਵੇ ਤੇ ਮੈਂ ਤੇਰਾ ਸਾਥ ਦੇਵਾਂ, ਜਦੋਂ ਉਹ ਚ ਕੋਈ ਕਸੂਰ ਹੀ ਨਹੀਂ, ਤੈਨੂੰ ਤੇਰਾ ਸਾਥ ਮੈਂ ਕੀ ਦੇਵਾਂ, ਦੱਸ ਪਹਿਲਾਂ ਮੈਨੂੰ।
ਕਸੂਰ ਥੋੜਾ ਜਿਹਾ ਨਹੀਂ ਆ, ਕਸੂਰਾਂ ਨਾਲ ਹੀ ਭਰੀ ਆ ਉਹ। ਆਹੋ,
ਕਿਹੜਾ ਕਸੂਰ ਵਾ ਜਿਹੜਾ ਮੈਨੂੰ ਤਾਂ ਉਹਦਾ ਕੋਈ ਦੀਦਾ ਨਹੀਂ ਹੈ? ਗਊ ਨਾਥ ਹੈਗੀ, ਸਾਰੀ ਦਿਹਾੜੀ ਕੰਮ ਕਰਦੀ ਰਹਿੰਦੀ ਵਿਚਾਰੀ ਹੈ, ਤੇ ਤੈਨੂੰ ਨਾ ਪੁੱਛਿਆ ਤੇ ਕਿਹਨੂੰ ਪੁੱਛਿਆ?
ਬਹੁਤ ਗਊ ਨਾਥ ਆ। ਕੰਮ ਕਰਦੀ ਨਹੀਂ ਜ਼ਰੂਰੀ ਵੀ ਗੱਲ ਹੁੰਦੀ ਹਾਂ, ਜ਼ਬਾਨ ਵੀ ਬੰਦ ਰੱਖਣੀ ਪੈਂਦੀ ਆ।
ਹਾਂ, ਭੌਂਕ ਨਾ ਪਤਾ, ਚਿੱਤਰ ਨਾ ਖਾ ਲਈ ਮੇਰੇ ਕੋਲੋਂ, ਇਹ ਜ਼ਿਆਦਾ ਤੇਰੀ ਜ਼ਬਾਨ ਚੱਲਦੀ ਹੈ, ਤੇਰੀ ਜਰਾ ਕੁ
ਹਾਂ, ਜਿੱਦਾਂ ਮੈਨੂੰ ਬੋਲਣ ਦੇ ਇਦਾਂ ਉਹਨੂੰ ਬੋਲਾਂ,
ਜ਼ਬਾਨ ਹੀ ਚਲਾਉਣ ਜੋਗਾ ਵਾ। ਤੇ ਉਹਦੇ ਚ ਕਸੂਰ ਆ, ਉਹ ਤੈਨੂੰ ਬੋਲੂ ਬਿਨਾਂ ਵਜ੍ਹਾ ਮੈਂ ਐਵੇਂ ਬੋਲੀ ਜਾਵਾਂ? ਇੰਨਾ ਤਾਂ ਤੂੰ ਉਹਨੂੰ ਉੱਡ ਉੱਡ ਕੇ ਅੰਦਰ ਆ, ਮਗਰੋਂ ਤੇਰੇ ਲਾਗੇ ਬੈਠੀ ਤੇ ਭਜਾ ਤੂੰ ਉਹਨੂੰ ਪਹਿਲਾਂ ਦਿੰਨਾ ਵਾ।
ਤਾਂ ਹੀ ਤੇ ਤੁਹਾਡੇ ਲਾਗੇ ਆਣ ਕੇ ਬਹਿੰਦੀ ਆ ਵੀ ਮੈਂ ਇਹਨੂੰ ਚੁੱਕਣਾ ਦਵਾਂ, ਮੈਂ ਇਹਨੂੰ ਵਾਸਾ ਹੀ ਕਰਾਂ।
ਤੇ ਜੇ ਉਹਦੀ ਨਹੀਂ ਸੁਣਨੀ ਤੇ ਤੂੰ ਸੁਣਨੀ ਕਿਹਦੀ ਆ, ਮੈਨੂੰ ਇਹ ਦੱਸ ਪਹਿਲਾਂ।
ਮੈਨੂੰ ਨਹੀਂ ਪਤਾ ਮੈਂ ਕਿਹਦੀ ਸੁਣਨੀ ਆ।
ਹੂੰ, ਜੁੱਤੀਆਂ ਦੀ ਘਾਟ ਵਾ, ਗੱਲ ਹੋਰ ਕੋਈ ਨੀ ਗੀ।
ਤੂੰ ਰਹਿਣ ਦੇ, ਮੈਨੂੰ ਘਾਟ ਹੀ ਫਿਰ।
ਆਹੋ, ਜਿੱਦਾਂ ਤੇਰੇ ਖੜਕ ਗਈਆਂ ਨਾ ਸਾਰੀਆਂ ਕਮੀਆਂ ਤੇਰੀਆਂ ਵੇਖੀ ਕਿੱਦਾਂ ਪੂਰੀਆਂ ਹੁੰਦੀਆਂ।
ਆਹੋ, ਰੱਖੋ ਤੁਸੀਂ ਉਹਨੂੰ ਸਿਆਣੀ ਨੂੰ
ਆਹੋ, ਮੈਂ ਤੇ ਰੱਖਣੀ ਆ, ਮੈਂ ਤੇ ਰੱਖਣੀ ਆ।
ਤੇ ਉਹਨੂੰ ਸਮਝਾ ਦਿਓ ਵੀ ਮੇਰੇ ਨਾਲ ਨਾ ਕੰਮ ਕਰਿਆ ਕਰੇ ਜਿਆਦੀ। ਤੇ ਜੇ ਮੈਂ ਸਮਝਾਇਆ ਨਾ ਫੇਰ ਫੇਰ ਤੁਸੀਂ ਇਦਾਂ ਮੈਨੂੰ ਟੁੱਟ ਕੇ ਪੈਣਾ ਹੀ ਹੋ।
ਮੈਂ ਮੈਂ ਜਿੱਦਣ ਉਹਨੂੰ ਜ਼ਿਆਦਾ ਬੋਲਦੀ ਨੂੰ ਫਾਲਤੂ ਬੋਲਦੀ ਮੈਂ ਸੁਣੂਗੀ ਤੇ ਫੇਰ ਮੈਂ ਸਮਝਾਊ, ਓਦਾਂ ਉਹਨੂੰ ਮੈਂ ਕੁਛ ਨਹੀਂ ਕਹਿਣਾ ਹੈਗਾ। ਮੈਂ ਕੋ ਕਵਾਂ ਉਹਨੂੰ, ਜਦੋਂ ਮੈਨੂੰ ਨਹੀਂ ਬੋਲਦੀ, ਤੈਨੂੰ ਨਹੀਂ ਮਾੜਾ ਬੋਲਦੀ ਕਿ ਆਏ ਗਏ ਨਹੀਂ ਬੋਲਦੀ, ਤੇ ਮੈਂ ਉਹਨੂੰ ਕਿੱਦਾਂ ਮਾੜਾ ਕਹਿਦਾ?
ਕੋਈ ਨਹੀਂ ਫਿਰ ਤੁਸੀਂ ਨਹੀਂ ਕਹਿਣਾ, ਮੈਂ ਕਹਿ ਲੂੰ ਬੋਲਦੀ ਨਹੀਂ ਇੱਥੇ।
ਹੂੰ,
ਮੈਂ ਵਾਹ ਪਿਆ ਜਾਣੇ, ਰਾਹ ਪਿਆ ਜਾਣੇ, ਮੈਨੂੰ ਪਤਾ ਵਾ ਬੋਲਦੀ ਕਿ ਨਹੀਂ ਬੋਲਦੀ।
ਅੱਛਾ, ਹੂੰ, ਭਾਂਬੜ ਵਾਂਗੂ ਤੂੰ ਉਹਨੂੰ ਪੈਂਦਾ ਵਾ, ਪਾਣੀ ਪੁੱਛਦੀ ਆ, ਹਾਂ ਕੀ ਆਨੀ ਆ, ਮੈਨੂੰ ਨਾ ਕਵਾ, ਕਿਹਨੂੰ ਕਵਾਵੇ, ਤੇਰੇ ਲੜ ਲੱਗੀ ਆ।
ਨਹੀਂ, ਇਹਨੂੰ ਇਹਨੂੰ ਫੋਨ ਆਉਂਦਾ ਵਾ, ਮੈਂ ਪੁੱਛਦਾ ਵੀ ਫੋਨ ਵਿਖਾ ਕਿਹਦਾ ਫੋਨ ਆਉਣ ਡਿਆ।
ਹੂੰ
ਮਾਰ ਮੈਂ ਗੱਲ ਕਰਨ ਡਿਆ ਵਾ, ਪਿੱਛੋਂ ਆਈ ਆ ਫੋਨ ਕਿਹਦਾ ਆਉਣ ਡਿਆ ਸੀ?
ਹੂੰ ਹੂੰ ਤੇ ਜਦੋਂ ਤੂੰ ਉਹਦੇ ਵੱਲ ਵੇਖ ਕੇ ਕੱਟਿਆ ਤਾਂ ਉਹਨੇ ਕਹਿਣਾ ਨੀ ਕਿਹਦਾ ਆਉਣ ਡਿਆ ਸੀ। ਤੂੰ ਦੱਸ ਹਾਂ, ਜੇ ਤੂੰ ਸਹੀ ਹੁੰਦਾ ਤੇ ਤੂੰ ਦੱਸਦਾ ਵੀ ਲੈ ਵੇਖ ਲੈ ਕਿਹਦਾ ਆਉਣ ਡਿਆ, ਤੂੰ ਗਲਤ ਹਾਂ ਤਾਂ ਕੱਟਿਆ ਨਾ।
ਚੰਗਾ ਫਿਰ ਤੁਸੀਂ ਮੈਨੂੰ ਗਲਤੀ ਠਹਿਰਾਉਣਾ ਵਾ, ਕੋਈ ਆਪਣੇ ਬੱਚੇ ਨੂੰ ਨਹੀਂ ਇਦਾਂ ਕਰਦਾ ਹੁੰਦਾ।
ਹੂੰ,
ਆਹੋ।
ਅੱਛਾ, ਜੁੱਤੀਆਂ ਤੋਂ ਕੱਚਾ ਨਾ ਹੋਵੇ ਤੇ ਕਿਤੇ ਮਾਰ ਮਾਰ ਜੁੱਤੀਆਂ ਦਾ ਸਿਰ ਨੀਵਾਂ ਕਰਦਾ, ਭੂਏ ਚੜਦਾ ਵਾ। ਹੀਰੇ ਵਰਗੀ ਮਿਲੀ ਆ, ਸਾਂਭਣੀ ਨਹੀਂ ਆਉਂਦੀ ਇਹਨੂੰ ਝੂਠ ਨੂੰ ਕਿਤੇ। ਆਹ ਇਹਦਾ ਕੀ ਹੱਲ ਕਰੀਏ, ਇਹ ਬਹੁਤਾ ਹੀ ਵਿਗੜ ਗਿਆ ਸਾਬੀ ਤੇ ਹੈਂ। ਉਹ ਤਰ੍ਹਾਂ ਇੱਕ ਗੱਲ ਹੈਗੀ ਆ, ਇਹਦੀ ਪਸੰਦ ਦੀ ਆਉਂਦੀ ਤੇ ਮੈਂ ਲਾਮਾ ਦੇਣ ਵਾਲੀ ਬਣਦੀ। ਮੈਂ ਵੀ ਆਪਣੀ ਪਸੰਦ ਦੀ ਲਿਆ ਕੇ ਤੇ ਫਸਾ ਹੀ ਦਿੱਤਾ ਵਿਚਾਰੀ ਨੂੰ। ਤੇ ਕੋਈ ਗੱਲ ਨਹੀਂ, ਇਹ ਤਾਂ ਕੋਈ ਨਾ ਕੋਈ ਹੱਲ ਕੱਢਣਾ ਪੈਣਾ। ਸਿਆਣੇ ਕਹਿੰਦੇ ਆ ਨਾ, ਵਿਗੜਿਆਂ ਤਿਗੜਿਆਂ ਦਾ ਡੰਡਾ ਵਾ ਪੀਰ। ਕੋਈ ਗੱਲ ਨਹੀਂ, ਇਹਦਾ ਹੱਲ ਇਹੋ ਹੀ ਹੁਣ ਹੋਊਗਾ। ਮੈਂ ਕਹਿੰਦੀ ਆ ਸੁੱਖ ਨੂੰ ਵੀ ਸੱਦ ਜਰਾ ਉਹਨਾਂ ਨੂੰ।
ਕੀ ਗੱਲ ਵਾ, ਕਾਹਤੋਂ ਰੋਣੀ ਹੈ? ਚੁੱਪ ਕਰ, ਰੋਣਾ ਨਹੀਂ ਹੈਗਾ। ਤੇ ਏਦਾਂ ਕਰ, ਤੂੰ ਆਪਣੇ ਭਰਾ ਭਰਜਾਈ ਨੂੰ ਫੋਨ ਲਾ, ਉਹ ਉਹਨਾਂ ਨੂੰ ਸੱਦ।
ਕਿਉਂ ਮੰਮੀ? ਰਹਿਣ ਦੋ ਮੰਮੀ, ਐਵੇਂ ਉਹਨਾਂ ਤੱਕ ਕਿਉਂ ਗੱਲ ਪਹੁੰਚਾਉਣੀ, ਆਪਣੇ ਘਰ ਦੀ ਗੱਲ ਬਾਹਰ ਨਿਕਲਣੀ।
ਨਹੀਂ ਨਹੀਂ, ਇਹ ਜ਼ਿਆਦਾ ਹੀ ਸਿਰ ਤੇ ਚੜਦਾ ਜਾਂਦਾ ਵਾ। ਇਹ ਕਿੰਨੇ ਕੁ ਦਿਨ ਏਦਾਂ ਲੰਘਣੇ ਆ ਸਾਡੇ? ਇਹਨੂੰ ਥੋੜਾ ਬਹੁਤਾ ਡਰ ਹੋਵੇ, ਇਹ ਟਾਈਮ ਨਾਲ ਘਰ ਆਵੇ ਤੇ ਸਿੱਧੇ ਮੂੰਹ ਬੋਲੇ ਨਾਲੇ ਤੇਰੇ ਨੂੰ।
ਜੇ ਮੰਮੀ ਉਹ ਤੁਹਾਡੇ ਕਹਿਣ ਤੇ ਨਹੀਂ ਗੱਲ ਮੰਨਣ ਡੇ, ਸੁਧਰਨ ਡੇ, ਤੇ ਮੇਰੇ ਭਰਾ ਭਰਜਾਈ ਨੇ ਐਵੇਂ ਵਿਚਾਰੇ ਆਣ ਕੇ ਵੀ ਬੁਰੇ ਬਣਨਗੇ।
ਕੋਈ ਗੱਲ ਨਹੀਂ, ਜਦੋਂ ਇਹਨੂੰ ਪਤਾ ਲੱਗਾ ਨਾ, ਜਦੋਂ ਉਹਨਾਂ ਨੇ ਆਖਿਆ ਵੀ ਜੇ ਏਦਾਂ ਕਰਨਾ ਵਾ, ਤਾਂ ਉਹਨਾਂ ਨੇ ਵੀ ਕੋਈ ਨਾ ਕੋਈ ਹੱਲ ਸੋਚਣਾ ਹੀ ਆ। ਇਹਨੂੰ ਡਰ ਪਊਗਾ, ਇਹਨੂੰ ਮੇਰਾ ਕਾਹਦਾ ਡਰ ਵਾ ਇਹਨੂੰ? ਕੋਈ ਗੱਲ ਨਹੀਂ, ਚਾਰ ਬੰਦੇ ਲਿਆਉਣਗੇ ਨਾ ਇਹਨੂੰ, ਤੇ ਜਦੋਂ ਤਾਂ ਪੁੱਛਣਗੇ ਤਾਂ ਆਪੇ ਵੇਖੀ ਕਿੱਦਾਂ ਲੈਣ ਤੇ ਆਉਂਦਾ। ਮੈਂ ਤੇਰਾ ਹੀ ਸਾਥ ਦਊਂਗੀ।
ਮੰਮੀ ਆਪੇ ਬਾਅਦ ਚ ਸਹੀ ਹੋ ਗਏ, ਫਿਰ ਐਵੇਂ ਗੱਲ ਗੱਲ ਤੇ ਵੀ ਮਿਹਣਾ ਮੰਨ ਜਾਣਾ ਵੀ ਤੇਰੇ ਭਰਾ ਨੇ ਆਣ ਕੇ ਇਦਾਂ ਬੋਲਿਆ, ਭਾਬੀ ਨੇ ਆਣ ਕੇ ਇਦਾਂ ਬੋਲਿਆ। ਐਵੇਂ ਉਹਨਾਂ ਵਿਚਾਰਿਆਂ ਨੂੰ ਕਾਹਤੋਂ ਮੰਮੀ ਮੈਂ ਬੁਰੇ ਬਣਾਵਾਂ ਆਪਣੇ ਕਰਕੇ।
ਤੂੰ ਇਹ ਗੱਲ ਇਹ ਗੱਲ ਵੱਲ ਨਾ ਜਾ, ਇਹੋ ਜਿਹੇ ਵਿਗੜੇ ਜਿਹੜੇ ਨਾ ਐਡੀ ਛੇਤੀ ਸੁਧਰੇ ਨਹੀਂ ਸੁਧਰਦੇ ਹੁੰਦੇ। ਇਹਨੂੰ ਡਰ ਪਊਗਾ ਤੇ ਇਹ ਸੁਧਰੂਗਾ। ਇਹਦੇ ਗੰਦੇ ਦਾ ਸਾਥ ਮੈਂ ਥੋੜਾ ਦੇਣਾ ਵਾ। ਉਹ ਆਉਣਗੇ ਤੇ ਮੈਂ ਤੇਰਾ ਸਾਥ ਦਊਂਗੀ। ਇਹਨੂੰ ਡਰ ਪਊਗਾ ਕਿ ਹੁਣ ਮੰਮੀ ਵੀ ਮੇਰੇ ਵੱਲ ਨਹੀਂ ਹੈਗੀ।
ਤੁਸੀਂ ਆਪ ਹੀ ਸਮਝਾ ਕੇ ਵੇਖ ਲਓ।
ਮੈਂ ਬੜਾ ਸਮਝਾ ਲਿਆ ਵਾ, ਮੇਰੀ ਮਰਜ਼ੀ ਦਾ ਵਿਆਹ ਨਹੀਂ ਕੀਤਾ ਹੈ। ਇਹਨੂੰ ਤੇ ਇੱਕੋ ਗੱਲ ਬਸ ਬਹਾਨਾ ਬਣ ਗਿਆ ਵਾ।
ਉਹੀ ਗੱਲ ਫਿਰ ਮੰਮੀ, ਮੈਂ ਚੰਗੀ ਨਹੀਂ ਲੱਗਦੀ ਗੇ?
ਹਾਂ, ਚੰਗਾ ਭਲਾ ਹੀ ਆ ਬਾਹਰ ਬਹਿਣ ਨਾਲ ਵਿਗੜਿਆ ਸਾਰਾ ਇਹ। ਜੇ ਉਹ ਆਉਣਗੇ ਨਾ, ਉਹ ਇਹਨੂੰ ਵੇਖਣਗੇ ਬਾਹਰ ਬੈਠੇ ਨੂੰ, ਇਹਨੂੰ ਉੱਥੋਂ ਹੀ ਲਿਆਉਣਗੇ ਫੜ ਕੇ, ਤੇ ਆਪੇ ਇਹਦੀ ਗਲਤੀ ਆਪਣੀ ਮੰਨੂਗਾ ਇਹ। ਉਦਾਂ ਤਾਂ ਆਂਦਾ ਮੈਂ ਗਲਤ ਨਹੀਂਗਾ, ਵੇਖੀ ਕਿੱਦਾਂ ਮੰਨਦਾ ਗਲਤੀਆਂ।
ਚਲੋ ਜੇ ਤੁਸੀਂ ਮੰਮੀ ਕਹਿੰਦੇ ਫਿਰ ਮੈਂ ਫੋਨ ਲਾ ਕੇ ਇੱਕ ਵਾਰੀ ਪੁੱਛ ਲੈਂਦੀ, ਉਹਨਾਂ ਨਾਲ ਗੱਲ ਕਰ ਲੈਂਦੀ। ਉੱਦਾਂ ਮੈਂ ਤੇ ਆਪਣੀ ਭਾਬੀ ਨੂੰ ਕਦੀ ਦੱਸਿਆ ਹੀ ਨਹੀਂ ਵੀ ਆ ਇੱਦਾਂ ਵਾ ਕਰਦਾ ਸਾਬੀ ਜਾਂ ਨਹੀਂ।
ਨਹੀਂ, ਉਦੋਂ ਦੱਸਣਾ ਜੇ ਜ਼ਿਆਦਾ ਵਿਗੜ ਜੂਗਾ। ਅਗਲਿਆਂ ਕਹਿਣਾ ਤੂੰ ਕਿਉਂ ਸਾਡੇ ਕੋਲ ਓਹਲਾ ਰੱਖਿਆ, ਅਗਲੇ ਮੈਨੂੰ ਵੀ ਕਹਿਣਗੇ।
ਮੈਂ ਤੇ ਮੈਂ ਕਿਹਾ ਮੰਮੀ ਆਪਣੇ ਘਰ ਦੀ ਗੱਲ ਚੱਲ ਘਰੇ ਟੱਕੀ ਰਵੇ, ਬਾਹਰ ਕਾਹਨੂੰ ਐਵੇਂ ਸਾਰਿਆਂ ਨੂੰ ਜੀ ਜੀ ਜਦ ਤੱਕ ਪਹੁੰਚਣੀ ਆ।
ਇਹਨੂੰ ਸ਼ਰਮ ਹੈਗੀ ਆ? ਘਰ ਦੀ ਗੱਲ ਢੱਕਣ ਵਾਲਾ ਹੈਗਾ ਵਾ? ਇਹੋ ਜਿਹੇ ਏਦਾਂ ਹੀ ਸਿੱਧੇ ਹੁੰਦੇ ਹੁੰਦੇ ਆ, ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਫਿਰ ਮੰਮੀ ਮੈਂ ਲਾ ਦਿੰਦੀ ਆ ਫੋਨ।
ਆਹ ਆਹੋ, ਤੂੰ ਨਾ ਮਨ ਆਪਣਾ ਖਰਾਬ ਕਰ, ਚੰਗਾ?
ਠੀਕ ਆ।
ਆਹੋ, ਕੋਈ ਗੱਲ ਨਹੀਂ।
ਮੈਂ ਤੇ ਉਦੋਂ ਦਾ ਭਾਬੀ ਕੋਲੋਂ ਪਰਦਾ ਹੀ ਪਾ ਛੱਡਿਆ ਤੇ ਕਦੀ ਉਹਨਾਂ ਨੂੰ ਸੱਚ ਦੱਸਿਆ ਹੀ ਨਹੀਂ ਹੈ। ਚੱਲ ਮੰਮੀ ਵੀ ਸਿਆਣੇ ਆ, ਫਿਰ ਸਿਆਣੀ ਗੱਲ ਕਰਨਗੇ। ਕਰਦੀ ਆ ਭਾਬੀ ਨੂੰ ਫੋਨ, ਆਪੇ ਵੀਰ ਨੂੰ ਲੈ ਕੇ ਆਉਣਗੇ, ਉਹੀ ਹੁਣ ਗੱਲ ਕਰਨਗੇ। ਵਾਕਈ ਹੁਣ ਤੇ ਮੇਰੇ ਵੱਸੋਂ ਬਾਹਰ ਹੋ ਗਈ ਗੱਲ।